ਸਤਿਕਾਰਯੋਗ ਨਗਰ ਸਾਹਿਬ ਚੰਦ ਦੇ, ਕੋਟ ਭਾਈ ਦੇ ਤੇ ਭਲਾਈਆਣੇ ਦੇ, ਚੋਟੀਆਂ ਦੇ ਸਾਰੇ ਤੁਸੀਂ ਬੜੇ ਸਤਿਕਾਰਯੋਗ ਸੱਜਣ ਇੱਥੇ ਆਏ ਹੋ। ਖਾਸ ਕਰਕੇ ਨਗਰ ਸਾਹਿਬ ਚੰਦ ਦੀ ਸਮੁੱਚੀ ਪੰਚਾਇਤ, ਸਰਪੰਚ ਸਾਹਿਬ ਤੇ ਮੇਰੇ ਨਾਲ ਮੇਰੇ ਬੜੇ ਸਤਿਕਾਰਯੋਗ ਸਾਰੇ ਸਾਥੀ ਆਏ ਆ। ਗੱਲ ਸ਼ੁਰੂ ਕਰਨ ਤੋਂ ਪਹਿਲਾਂ ਆਓ ਗੁਰੂ ਦੀ ਬਖਸ਼ੀ ਵੀ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਸਾਲ ਕੁ ਪਹਿਲਾਂ ਇਲੈਕਸ਼ਨ ਹੋਈ ਸੀ, ਬਾਈ ਇਲੈਕਸ਼ਨ। ਸਬੱਬ ਬਣਦਾ ਹੁੰਦਾ ਕੋਈ ਹਲਕੇ ਦੀ ਨੁਹਾਰ ਬਦਲਣ ਦਾ। ਤੁਹਾਡੇ ਯਾਦ ਹੋਊ, ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਹੋਏ ਸੀ ਤਾਂ ਉਦੋਂ ਵੀ ਤੁਸੀਂ ਸਾਰਿਆਂ ਨੇ ਬੜੀ ਮੇਰੀ ਮਦਦ ਕੀਤੀ ਸੀ। ਥੋੜੀ ਜਿਹੀ ਕਸਰ ਰਹਿ ਗਈ ਸੀ ਤੇਰਾਂ ਸੌ ਵੋਟ ਦੀ, ਤੇ ਉਦੋਂ ਮਨ ਤੁਹਾਡਾ ਵੀ ਸਾਰਿਆਂ ਦਾ ਬੜਾ ਖਰਾਬ ਹੋਇਆ ਸੀ ਤੇ ਮਨ ਮੇਰਾ ਵੀ ਖਰਾਬ ਹੋਇਆ ਸੀ ਵੀ ਯਾਰ ਥੋੜੀ ਜਿਹੀ ਕਸਰ ਰਹਿ ਗਈ। ਪਰ ਪਰਮਾਤਮਾ ਕੁਝ ਹੋਰ ਦੇਖ ਰਿਹਾ ਸੀ। ਉਹ ਆਪਣੇ ਵਾਸਤੇ, ਮੇਰੇ ਵਾਸਤੇ, ਆਪਣੇ ਹਲਕੇ ਵਾਸਤੇ ਕੋਈ ਚੰਗੀ ਚੀਜ਼ ਲਈ ਬੈਠਾ ਸੀ। ਜਦੋਂ ਆਪਾਂ ਕਿਸੇ ਮਹਾਂਪੁਰਖਾਂ ਦੀ ਸੰਗਤ ਕਰੀਏ ਨਾ, ਫਿਰ ਇਹਨਾਂ ਗੱਲਾਂ ਦਾ ਗਿਆਨ ਆਉਂਦਾ। ਤੇ ਮੈਨੂੰ ਹਮੇਸ਼ਾ ਜਦੋਂ ਵੀ ਕਿਤੇ ਮੈਂ ਕੋਈ ਯਾਤਰਾ ਤੇ ਪਹਿਲਾਂ ਜਾਂਦਾ ਹੁੰਦਾ ਸੀ ਤੇ ਮੈਨੂੰ ਇਹ ਕਹਿੰਦੇ ਹੁੰਦੇ ਸੀ ਕਿ ਬੇਟਾ, ਜਿਹੜਾ ਰੱਬ ਕਰਦਾ ਬਹੁਤ ਚੰਗਾ ਕਰਦਾ, ਕਦੇ ਉਹਦੇ ਕੀਤੇ ਤੇ ਕਿੰਤੂ ਨਹੀਂ ਕਰਨੀ ਚਾਹੀਦੀ। ਤੇਰਾ ਭਾਣਾ ਮੀਠਾ ਲਾਗੇ ਕਰਕੇ ਹਮੇਸ਼ਾ ਆਪਾਂ ਨੂੰ ਹਮੇਸ਼ਾ ਮੰਨਣਾ ਚਾਹੀਦਾ। ਤੇ ਘਰ ਦੇ ਵਿੱਚ ਜਦੋਂ ਗੱਲ ਚੱਲੀ ਤੇ ਮੈਨੂੰ ਹਮੇਸ਼ਾ ਸਾਰਿਆਂ ਨੇ ਆਖਣਾ ਵੀ ਯਾਰ ਜੇ ਫਲਾਨੇ ਥਾਂ ਤੇ ਮਾੜਾ ਜਿਹਾ ਜ਼ੋਰ ਲਾ ਦਿੰਦੇ ਜਾਂ ਉੱਥੇ ਇੰਨਾ ਜ਼ੋਰ ਲਾ ਲੈਂਦੇ ਆਪਾਂ ਜਿੱਤ ਜਾਂਦੇ। ਤੇ ਮੈਂ ਹਮੇਸ਼ਾ ਇੱਕੋ ਹੀ ਗੱਲ ਕਹਿਣੀ ਵੀ ਪਰਮਾਤਮਾ ਜੋ ਕਰਦਾ ਚੰਗੇ ਵਾਸਤੇ ਕਰਦਾ, ਖਬਰਾਂ ਕੋਈ ਰੱਬ ਨੇ ਹੋਰ ਚੰਗੀ ਚੀਜ਼ ਦੇਣੀ ਹੋਵੇ। ਉਹਦੇ ਕਰੇ ਤੇ ਸਾਖਰ ਰਿਹਾ ਕਰੋ।
ਤੇ ਫਿਰ ਤੁਸੀਂ ਦੇਖੋ ਕਿਵੇਂ ਸਬੱਬ ਬਣਿਆ, ਇੱਥੋਂ ਵਾਲੇ ਐਮਐਲਏ ਜਾ ਕੇ ਲੁਧਿਆਣੇ ਇਲੈਕਸ਼ਨ ਲੜੇ। ਮੇਰੀ ਉਹਦੀ ਇੱਕ ਦਿਮਾਗ ਦੇ ਵਿੱਚ ਚੀਜ਼ ਚੱਲਣ ਲੱਗ ਪਈ ਸੀ, ਮੈਂ ਕਿਹਾ ਵੀ ਇਹ ਉੱਥੇ ਜਿੱਤੂਗਾ, ਇੱਥੇ ਬਾਈ ਇਲੈਕਸ਼ਨ ਆਉਣਗੇ। ਇਹ ਸਾਰਾ ਸਬੱਬ ਆਪਣੇ ਵਾਸਤੇ ਹੀ ਪਰਮਾਤਮਾ ਬਣਾਈ ਜਾਂਦਾ ਤੇ ਉਵੇਂ ਹੀ ਹੋਇਆ ਇੱਕ ਇੱਕ ਕਰਕੇ। ਤੁਸੀਂ ਸਾਰਿਆਂ ਨੇ ਮੇਰੇ ਤੇ ਇਤਬਾਰ ਕੀਤਾ, ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਵੋਟ ਪਾਈ। ਤੇ ਦੇਖੋ, ਜੇ ਮੈਂ ਦੋ ਹਜ਼ਾਰ ਬਾਈ ਦੇ ਵਿੱਚ ਐਮਐਲਏ ਬਣ ਜਾਂਦਾ ਤਾਂ ਸ਼ਾਇਦ ਆ ਅੱਜ ਆਪਾਂ ਨਾ ਰੱਖ ਪਾਉਂਦੇ ਨੀਂਹ ਪੱਥਰ ਜਿਹੜੇ ਰੱਖੇ ਸੀ। ਮੈਂ ਸਿਰਫ ਆਪਦੇ ਸਵਾਰਥ ਵਾਸਤੇ ਹੀ ਐਮਐਲਏ ਬਣਨਾ ਸੀ, ਲੇਕਿਨ ਮੈਂ ਪਬਲਿਕ ਦਾ ਕੁਝ ਸਵਾਰ ਨਹੀਂ ਸਕਣਾ ਸੀ। ਲੇਕਿਨ ਪਰਮਾਤਮਾ ਨੇ ਮੇਰੇ ਹਿੱਸੇ ਦੇ ਵਿੱਚ ਇਹ ਚੀਜ਼ ਲਿਖੀ ਵੀ ਸੀ ਕਿ ਤੈਨੂੰ ਸੰਗਤ ਬੰਨਿਓ ਵਡਿਆਈ ਵੀ ਦੇਣੀ ਆ। ਇਹ ਸਭ ਉਸ ਪਰਮਾਤਮਾ ਦਾ ਲਿਖਿਆ ਹੋਇਆ ਔਰ ਤੁਹਾਡੇ ਵਿੱਚ ਦੀ ਲਿਖਿਆ ਹੋਇਆ। ਮੈਨੂੰ ਤੁਸੀਂ ਦਿਲ ਖੋਲ ਕੇ ਪਿਆਰ ਦਿੱਤਾ, ਮੇਰੇ ਤੇ ਬੜਾ ਵੱਡਾ ਤੁਸੀਂ ਸਾਰਿਆਂ ਨੇ ਭਰੋਸਾ ਕੀਤਾ, ਪੂਰੇ ਹਲਕੇ ਨੇ ਕੀਤਾ। ਤੇ ਇੰਨੀ ਵੋਟ ਪੰਜ ਵਾਰ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਵੀ ਨਹੀਂ ਇੱਥੋਂ ਕਦੇ ਪਈ ਜਿੰਨੀ ਤੁਸੀਂ ਮੈਨੂੰ ਪਾ ਕੇ ਬਣਾਇਆ। ਤੇ ਤੁਸੀਂ ਯਕੀਨ ਜਾਣਿਓ, ਮੈਂ ਰਾਤ ਨੂੰ ਕਦੇ-ਕਦੇ ਪਿਆ ਸੋਚਦਾ ਹੁੰਨਾ ਕਿ ਇਹਨਾਂ ਲੋਕਾਂ ਨੇ ਜਿਹੜੀ ਮੈਨੂੰ ਪਿਆਰ ਦੀ ਸਾਂਝ ਪਾਈ ਆ ਮੇਰੇ ਨਾਲ, ਇਹ ਮੈਂ ਕਿਵੇਂ ਅਦਾ ਕਰੂੰਗਾ। ਤੇ ਸਵੇਰ ਤੋਂ ਲੈ ਕੇ ਸ਼ਾਮ ਤਾਈਂ ਕਈ ਵਾਰ ਤਾਂ ਚੰਡੀਗੜ੍ਹ ਸਾਨੂੰ ਦੁਪਹਿਰ ਦੀ ਰੋਟੀ ਨਹੀਂ ਨਸੀਬ ਹੁੰਦੀ। ਇੱਕ ਥਾਂ ਤੋਂ ਦੂਜੇ ਥਾਂ ਤੇ, ਦੂਜੇ ਥਾਂ ਤੋਂ ਤੀਜੇ ਥਾਂ ਤੇ। ਮੈਨੂੰ ਹਮੇਸ਼ਾ ਇਹ ਲਾਲਚ ਹੁੰਦਾ ਵੀ ਆਪਾਂ ਯਾਰ ਹਲਕੇ ਵਾਸਤੇ ਵੱਧ ਤੋਂ ਵੱਧ ਕੰਮ ਕਰਾ ਲਈਏ, ਵੱਧ ਤੋਂ ਵੱਧ ਪੈਸੇ ਲੈ ਜਾਈਏ। ਕਿ ਜਦੋਂ ਵੀ ਤੁਸੀਂ ਦੇਖਿਆ ਹੋਣਾ, ਮੈਂ ਜਦੋਂ ਉੱਥੋਂ ਆਉਣਾ ਚੰਡੀਗੜ੍ਹੋਂ ਵਾਪਸ, ਹਰ ਹਫਤੇ ਮੈਂ ਮੁੜਦਾ ਤੇ ਕੁਛ ਨਾ ਕੁਛ ਮੈਂ ਹਮੇਸ਼ਾ ਲੈ ਕੇ ਹੀ ਆਉਣਾ। ਉਸ ਸੁਗਾਤ ਦੇ ਵਿੱਚੋਂ ਅੱਜ ਤੁਸੀਂ ਦੇਖੋ ਵੀ ਆਪਾਂ ਅੱਜ ਮੈਂ ਦੋ ਨੀਂਹ ਪੱਥਰ ਰੱਖਣ ਜਾ ਰਿਹਾ ਜਿਹੜੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਪੈਂਡਿੰਗ ਪਈ ਸੀ। ਇੱਕ ਤਾਂ ਕੋਟ ਭਾਈ ਤੋਂ ਲੈ ਕੇ ਭਲਾਈਆਣੇ ਤੱਕ ਆਪਣੀ ਸੜਕ, ਇੱਕ ਦੋਦੇ ਤੋਂ ਲੈ ਕੇ ਮੱਲਣ ਤੱਕ। ਤੁਸੀਂ ਦੇਖਿਆ ਹੋਣਾ ਦੋਦੇ ਤੋਂ ਕੌਣੀ ਤੱਕ ਦੀ ਸੜਕ ਜਮਾਂ ਟੁੱਟ ਗਈ। ਮੈਨੂੰ ਲੱਗਦਾ ਦਸ ਪੰਦਰਾਂ ਸਾਲ ਹੋ ਗਏ ਕਿਸੇ ਨੇ ਸਾਰ ਹੀ ਨਹੀਂ ਲਈ ਉਹਦੀ, ਉਹਦੇ ਵੀ ਪੈਸੇ ਲੈ ਜਾਂਦੇ। ਅੱਜ ਇਸ ਤੋਂ ਬਾਅਦ ਉੱਥੇ ਜਾ ਕੇ ਨੀਂਹ ਪੱਥਰ ਰੱਖਣਾ। ਇਹ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ ਵੀ ਮੈਂ ਆ ਰੱਖਤਾ ਜੀ ਨਾ।
ਤੁਹਾਡੀ ਦਿੱਤੀ ਵੀ ਚੀਜ਼ ਆ। ਮੈਂ ਤਾਂ ਇੱਕ ਇੱਕ ਕਰਕੇ ਤੁਹਾਡਾ ਇਹ ਆਪਾਂ ਨੂੰ ਜਿਵੇਂ ਬੈਂਕਾਂ ਵਾਲੇ ਕਿਸ਼ਤਾਂ ਲਾ ਦਿੰਦੇ ਆ ਨਾ ਜੀ, ਇਹ ਮੇਰੇ ਸਿਰ ਤੁਸੀਂ ਕਰਜ਼ ਚੜਾਇਆ, ਮੈਂ ਤਾਂ ਇੱਕ ਇੱਕ ਕਰਕੇ ਉਤਾਰ ਰਿਹਾ ਤੁਹਾਡਾ ਕਰਜ਼। ਤੁਹਾਡੀਆਂ ਕਿਸ਼ਤਾਂ ਦੇ ਵਿੱਚ ਮੈਂ ਇਹ ਸਾਰਾ ਤੁਹਾਡਾ ਕਰਜ਼ ਉਤਾਰ ਰਿਹਾ, ਤਾਂ ਕਿ ਮੈਂ ਕੱਲ ਨੂੰ ਉਸ ਪਰਮਾਤਮਾ ਨੂੰ ਤੇ ਤੁਹਾਡੀ ਕਚਹਿਰੀ ਦੇ ਵਿੱਚ ਮੈਂ ਜਵਾਬਦੇਹ ਹੋਵਾਂ ਕਿ ਮੈਨੂੰ ਤੁਸੀਂ ਵੋਟਾਂ ਪਾ ਕੇ ਐਮਐਲਏ ਬਣਾਇਆ ਸੀ ਤੇ ਮੈਂ ਵੀ ਤੁਹਾਡੀ ਕਿਰਪਾ ਨਾਲ ਤੁਹਾਡੇ ਵਾਸਤੇ ਆਹਾ ਆਹਾ ਕੁਛ ਮੈਂ ਕਰ ਸਕਿਆ। ਸੋ ਇਹ ਮੈਂ ਤੁਹਾਡਾ ਕਰਜ਼ ਉਤਾਰਦਾ ਫਿਰਦਾ, ਤੁਹਾਡੀ ਦੇਣ ਆ, ਤੁਹਾਡੇ ਤੇ ਹੀ ਲਾ ਰਿਹਾ। ਦੂਸਰੀ ਗੱਲ ਮੈਂ ਬੇਨਤੀ ਕਰੂੰਗਾ, ਆਪਣੇ ਐਸਡੀਓ ਸਾਹਿਬ ਆਏ ਆ, ਬੱਬਰ ਜੀ, ਠੇਕੇਦਾਰ ਸਾਹਿਬ ਵੀ ਹੈਗੇ, ਠੇਕੇਦਾਰ ਸਾਹਿਬ ਆਏ ਆ,
ਪ੍ਰੋਬਲਮ ਹੋ ਗਈ, ਬੁਖਾਰ ਹੋ ਗਿਆ।
ਉਹਨਾਂ ਨੂੰ ਠੇਕੇਦਾਰ ਸਾਹਿਬ, ਹਾਂਜੀ, ਤੁਸੀਂ ਉਹਨਾਂ ਬੰਨਿਓ ਆਏ ਹੋ। ਬੇਟਾ ਜੀ, ਗੱਲ ਇਹ ਆ ਇਹ ਦੇਖੋ, ਮੈਂ ਤੁਹਾਨੂੰ ਪਬਲਿਕਲੀ ਕਹਿ ਰਿਹਾ, ਦੋ ਹਜ਼ਾਰ ਬਾਈ ਦੇ ਇਲੈਕਸ਼ਨ ਤੋਂ ਪਹਿਲਾਂ ਨਾ
ਠੀਕ ਹੈ।
ਇਹ ਐਸ ਸੜਕ ਵਾਸਤੇ ਕਾਂਗਰਸ ਸਰਕਾਰ ਨੇ ਥੋੜੇ ਜਿਹੇ ਪੈਸੇ ਭੇਜੇ ਸੀ ਤੇ ਉਹ ਸੜਕ ਇੱਕ ਮਹੀਨਾ ਵੀ ਨਹੀਂ ਚੱਲੀ ਸੀ।
ਠੀਕ ਹੈ।
ਮਤਲਬ ਇਹੋ ਜਿਹਾ ਕੁਝ ਉਹਨਾਂ ਨੇ ਕੀਤਾ ਸੀ, ਮੈਂ ਨਾਮ ਨਹੀਂ ਲੈਂਦਾ ਕਿਸੇ ਦਾ, ਚਲੋ, ਬਟ ਤੁਹਾਨੂੰ ਪੈਸਿਆਂ ਦੀ ਜੇ ਹੋਰ ਲੋੜ ਹੋਈ ਕੋਈ ਦਿੱਕਤ ਨਹੀਂ।
ਨਹੀਂ ਹੁਣ ਨਹੀਂ ਕੰਪਲੀਟ ਹੁੰਦੀ। ਠੀਕ ਹੈ।
ਸੜਕ ਇਹੋ ਜਿਹੀ ਬਣਾ ਦਿਓ ਜਿੱਥੋਂ ਜਿੱਥੋਂ ਟੁੱਟੀ ਵੀ ਆ, ਤੁਹਾਨੂੰ ਭਰਤ ਦੀ ਜ਼ਰੂਰਤ ਪਈ, ਸਰਪੰਚ ਸਾਹਿਬ ਹੋਰੀ ਬੈਠੇ ਆ, ਤੁਹਾਨੂੰ ਭਰਤ ਪਾ ਕੇ ਦੇਵਾਂਗੇ।
ਹਾਂਜੀ।
ਪੂਰਾ ਪੱਥਰ ਪਾ ਕੇ ਜਿੱਥੇ ਪਾਣੀ ਖੜਦਾ ਉਹਨੂੰ ਉੱਪਰ ਚੱਕ ਕੇ ਘੱਟੋ ਘੱਟ ਪੰਜ ਸਾਲ ਨਾ ਹਿੱਲੇ, ਇਹੋ ਜਿਹਾ ਕੰਮ ਕਰਕੇ ਦੇਣਾ, ਕਿਉਂਕਿ ਸਾਨੂੰ ਕਿਸੇ ਨੂੰ ਕੋਈ ਲਾਲਚ ਨਹੀਂ।
ਠੀਕ ਹੈ। ਨਹੀਂ ਨਹੀਂ ਬਹੁਤ।
ਸਾਨੂੰ ਤਾਂ ਇਹ ਵੀ ਜਿਹੜਾ ਪੈਸਾ ਆ ਗਿਆ ਉਹ ਆਪਣਾ ਸਹੀ ਥਾਂ ਤੇ ਲੱਗੇ, ਲੋਕਾਂ ਵਾਸਤੇ ਲੱਗੇ, ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਪੱਗ ਨੂੰ ਦਾਗ ਨਾ ਲੱਗੇ। ਉਹਨਾਂ ਨੇ ਬੜੇ ਮਾਣ ਨਾਲ ਇਹ ਪੈਸੇ ਦੇ ਕੇ ਮੈਨੂੰ ਭੇਜਿਆ। ਔਰ ਮੈਂ ਤੁਹਾਨੂੰ ਇਹ ਵੀ ਵਿਸ਼ਵਾਸ ਦਵਾ ਦਿੰਦਾ ਕਿ ਮੈਂ ਜਿੰਨੇ ਵਾਰੀ ਵੀ ਮਾਨ ਸਾਹਿਬ ਕੋਲੇ ਜਾਣਾ, ਮੈਨੂੰ ਜਵਾਬ ਨਹੀਂ ਦਿੰਦੇ। ਕੋਈ ਨਾ ਕੋਈ ਪੈਸਾ ਮੈਂ ਕਿਸੇ ਨਾ ਕਿਸੇ ਚੀਜ਼ ਵਾਸਤੇ ਲੈ ਹੀ ਆਉਣਾ। ਨਾਲੇ ਐਂ ਆਖੀ ਜਾਣਗੇ, ਯਾਰ ਤੂੰ ਮੇਰੇ ਨਾਲ ਡਿੰਪੀ ਧੱਕਾ ਕਰਦਾ। ਮੈਂ ਕਿਹਾ ਕੋਈ ਨਹੀਂ ਜੀ, ਤੁਸੀਂ ਚਲੋ ਧੱਕਾ ਹੀ ਸਮਝੋ, ਮੈਨੂੰ ਤਾਂ ਦੇ ਦਿਓ, ਬਾਕੀਆਂ ਨਾਲ ਤੁਸੀਂ ਇੱਕ ਸੌ ਨਾ ਸੋਲਾਂ ਨਾਲ ਫੇਰ ਨਿਬੜਿਓ, ਮੈਨੂੰ ਬਹੁਤ ਵੋਟ ਪਾ ਕੇ ਲੋਕਾਂ ਨੇ ਜਿਤਾਇਆ, ਮੈਂ ਜਵਾਬਦੇਹ ਆ ਉਹਨਾਂ ਦਾ। ਚੱਲ ਕਹਿੰਦੇ ਫਿਰ ਤੂੰ ਤਾਂ ਜਾ ਲੈ ਕੇ ਫੇਰ ਵੇਖਾਂਗੇ।
ਸੋ ਮੈਨੂੰ ਇਹ ਲੱਗਦਾ ਵੀ ਜਿੰਨੇ ਆਪਾਂ ਵਾਅਦੇ ਕੀਤੇ ਆ, ਇੱਕ ਸਾਲ ਦੇ ਵਿੱਚ ਵਿੱਚ ਆਪਾਂ ਸਾਰੇ ਸਿਰੇ ਚਾੜ੍ਹ ਲਾਂਗੇ। ਸੋ ਮੇਰੀ ਇਹ ਤੁਹਾਨੂੰ ਵੀ ਸਾਰਿਆਂ ਨੂੰ, ਸਾਰੇ ਸੱਜਣਾਂ ਨੂੰ ਬੇਨਤੀ ਆ ਕਿ ਸੜਕ ਦਾ ਖਿਆਲ ਰੱਖਣ ਦੀ ਜ਼ਿੰਮੇਵਾਰੀ ਆਪਣੀ ਵੀ ਉਨੀ ਬਣ ਜਾਂਦੀ। ਜਿੱਥੇ ਕਿਤੇ ਤੁਹਾਨੂੰ ਐਂ ਲੱਗੇ ਵੀ ਪਾਣੀ ਖੜਦਾ, ਕਈ ਵਾਰੀ ਆਪਾਂ ਘਰਾਂ ਵਾਲੇ ਪਾਣੀ ਛੱਡ ਦਿੰਨੇ ਆ, ਤਾਂ ਮੇਰੀ ਤੁਹਾਡੇ ਸਾਰਿਆਂ ਦੇ ਸਾਹਮਣੇ ਹੱਥ ਬੰਨ੍ਹ ਕੇ ਬੇਨਤੀ ਆ ਕਿ ਅਗਲੇ ਪਾਸੇ ਟੋਏ ਪੱਟ ਲਓ ਆਪਦੇ ਘਰਾਂ ਦੇ ਅੱਗੇ, ਉੱਥੋਂ ਪਾਣੀ ਕੱਢ ਕੇ ਛਿੜਕਾਅ ਕਰ ਦਿਆ ਕਰੋ, ਕਿਉਂਕਿ ਇਹ ਚੀਜ਼ਾਂ ਦੇਖੋ ਰੋਜ਼-ਰੋਜ਼ ਨਹੀਂ ਬਣਦੀਆਂ। ਆਪਣਾ ਹੀ ਪੈਸਾ, ਆਪਣਾ ਹੀ ਟੈਕਸ ਆਪਾਂ ਦਿੰਨੇ ਆ, ਆਪਣੇ ਦੀ ਵਾਪਸ ਲੱਗ ਜਾਂਦਾ, ਉਹਨੂੰ ਨਾ ਆਪਾਂ ਖਰਾਬ ਕਰੀਏ। ਸੋ ਮੈਂ ਤਾਂ ਇਹ ਬੇਨਤੀ ਕਰ ਸਕਦਾ, ਮੰਨ ਲਓਗੇ ਤਾਂ ਵੀ ਤੁਹਾਡੀ ਚੀਜ਼ ਆ, ਨਾ ਮੰਨੋਗੇ ਤਾਂ ਤਾਂ ਵੀ ਤੁਹਾਡੀ ਚੀਜ਼ ਆ। ਥੋੜਾ ਜਿਹਾ ਆਪਾਂ ਸਰਕਾਰੀ ਚੀਜ਼ ਦਾ ਖਿਆਲ ਰੱਖ ਲਈਏ, ਉਹ ਚਾਰ ਦਿਨ ਵੱਧ ਚੱਲ ਜਾਂਦੀ। ਸੋ ਅੱਜ ਤੁਸੀਂ ਸਾਰੇ ਜਣੇ ਇੱਥੇ ਆਏ ਹੋ, ਬੜਾ ਮਾਣ ਸਤਿਕਾਰ ਪਿਆਰ ਦਿੱਤਾ, ਤੁਹਾਨੂੰ ਸਾਰਿਆਂ ਨੂੰ ਮੈਂ ਮਿਲਿਆ, ਬੜਾ ਚੰਗਾ ਲੱਗਿਆ ਤੁਹਾਨੂੰ ਸਾਰਿਆਂ ਨੂੰ ਮਿਲ ਕੇ, ਕਿਉਂਕਿ ਅੱਜ ਮੈਂ ਜੋ ਵੀ ਆ, ਮੇਰੇ ਨਾਂ ਦੇ ਮਗਰਲੇ ਪਾਸੇ ਅਗਰ ਤਿੰਨ ਅਕਸ਼ਰ ਲੱਗੇ ਆ ਤੇ ਉਹ ਤੁਹਾਡੀ ਬਦੌਲਤ ਲੱਗੇ ਆ, ਤੁਹਾਡੇ ਕਰਕੇ ਲੱਗੇ ਆ। ਔਰ ਮੈਂ ਇਹੋ ਜਿਹਾ ਇਨਸਾਨ ਆ, ਜੋ ਮਰਜ਼ੀ ਬਣ ਜਾ, ਕਿਸੇ ਪਦਵੀ ਤੇ ਮੈਂ ਪਹੁੰਚ ਜਾ, ਤੁਹਾਡੇ ਵਾਸਤੇ ਮੈਂ ਉਹੀ ਡਿੰਪੀ ਰਹੂੰਗਾ। ਜਦੋਂ ਮਰਜ਼ੀ ਜਿੱਥੇ ਮਰਜ਼ੀ ਬਾਂਹ ਫੜ ਕੇ ਮੈਨੂੰ ਰੋਕ ਲਿਓ, ਤੁਹਾਨੂੰ ਮੇਰੇ 'ਚ ਕਦੇ ਕੋਈ ਫਰਕ ਨਹੀਂ ਨਜ਼ਰ ਆਊਗਾ। ਇਹ ਤੁਹਾਡੇ ਨਾਲ ਮੈਂ ਸ਼ੁਰੂ ਤੋਂ ਹੀ ਵਾਅਦਾ ਕਰਦਾ ਆਇਆ, ਐਂ ਰਹੂੰਗਾ। ਤੇ ਉਸ ਪਰਮਾਤਮਾ ਅੱਗੇ ਵੀ ਮੈਂ ਇਹੀ ਅਰਦਾਸ ਕਰਦਾ ਕਿ ਮੈਨੂੰ ਐਵੇਂ ਜਿਵੇਂ ਨਿਮਰਤਾ ਬਖਸ਼ੀ ਤਾਂ ਕਿ ਮੈਂ ਸਿਰ ਝੁਕਾ ਕੇ ਤੁਹਾਡੀ ਮੈਂ ਸੇਵਾ ਕਰਦਾ ਰਹਾਂ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।